ਦਿਨੇ ਦਿਹਾੜੇ ਕਤਲ, ਨੌਜਵਾਨ ਨਸ਼ਿਆਂ ਨਾਲ ਮਰਦੇ, ਉਹ ਅੱਗ ਭਗਵੰਤ ਮਾਨ ਨੂੰ ਦਿਖਦੀ ਨਹੀਂ ਵੀ ਜਿਹੜੀ ਹੁਣ ਪੰਜਾਬ 'ਚ ਲੱਗੀ 3 ਸਾਲਾਂ ਦੀ, ਉਹ ਬੁਝਾਵੇ ਹਾਂ ਅੱਗ ਆਣ ਕੇ। ਕਿੱਥੇ ਗਿਆ ਜਾਪਾਨ ਬੈਠਾ ਜਾ ਕੇ? ਇਹ ਕਾਹਦਾ ਲੋਕਤੰਤਰ, ਕੀ ਕਾਨੂੰਨ ਆ ਇਹ? ਕਿਹਦੇ ਵਾਸਤੇ ਕਾਨੂੰਨ? ਲੋਕਾਂ ਵਾਸਤੇ ਵੱਖਰੇ ਵੱਖਰੇ, ਸਾਡੇ ਵਾਸਤੇ ਵੱਖਰਾ ਕਾਨੂੰਨ ਆ। ਕਿੱਦਾਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਏ? 27 ਤੇ ਅਜੇ ਚਿਰ ਨੂੰ ਆਉਣੀ, ਇਹਨਾਂ ਦਾ ਪਹਿਲਾਂ ਹੀ ਫੱਟੀ ਪੋਚੀ ਜਾਣੀ, ਜਿਹੜੇ ਇਹਨਾਂ ਦੇ ਹਾਲਾਤ ਵਾ, ਜੋ ਇਹਨਾਂ ਦੇ ਲੱਛਣ ਆ। ਜਦੋਂ 6 ਮਹੀਨੇ ਬਾਹਰ ਸੀ, ਉਦੋਂ ਤਾਂ ਕੋਈ ਅੱਗ ਨਹੀਂ ਲੱਗੀ, ਉਦੋਂ ਕੋਈ ਐਨਕਾਊਂਟਰ ਨਹੀਂ ਹੁੰਦੇ, ਕੋਈ ਫਿਰੌਤੀਆਂ ਨਹੀਂ ਮੰਗੀਆਂ ਜਾਂਦੀਆਂ। ਹੁਣ ਉਹਦੇ ਭਾਸ਼ਣ ਦੇਣ ਨਾਲ ਇਹਨਾਂ ਨੂੰ ਕਿਹੜੀ ਅੱਗ ਲੱਗ ਚੱਲੀ ਆ? ਵੀ ਉਹਦੀ ਆਵਾਜ਼ ਤੋਂ ਹੀ ਇਹਨਾਂ ਨੂੰ ਇੰਨਾ ਡਰ ਪਿਆ ਵਾ ਵੀ ਜੇ ਉਹ ਸੰਸਦ ਚ ਆਉਂਦਾ, ਪਹਿਲੀ ਗੱਲ ਤੇ ਦਿੱਲੀ ਆਉਣਾ ਸੀ, ਪੰਜਾਬ ਵਾਲਿਆਂ ਨੂੰ ਕਾਹਦਾ ਖਤਰਾ? ਇਹ ਜਿਹੜਾ ਨਾ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਸੀ, ਉਹ ਜਿਹੜੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਚਾਹੁੰਦੇ ਸੀ, ਇਸ ਕਰਕੇ ਉਹਨਾਂ ਨੇ ਚੁੱਕ ਕੇ ਉੱਥੇ ਡਿਬਰੂਗੜ੍ਹ ਭੇਜਤਾ, ਕਿਉਂਕਿ ਇਹ ਚਾਹੁੰਦੇ ਵੀ ਪੰਜਾਬ ਖਤਮ ਹੋ ਜਾਏ, ਪੰਜਾਬ ਦੀ ਸਾਰੀ ਨੌਜਵਾਨੀ ਖਤਮ ਹੋ ਜਾਏ।
ਗੱਡੀਆਂ ਦੀ ਗੱਡੀਆਂ, ਪੁਲਿਸ, ਭਾਰੀ ਪੁਲਿਸ ਲਾਤੀ ਆ।
ਕੀ ਪਤਾ ਸਾਡੇ ਕੋਲ ਕਿਹੜਾ ਕੋਈ ਬੰਬ ਆ ਫੜਿਆ ਵੀ ਜਿਹੜਾ ਇਹਨਾਂ ਨੂੰ ਖਤਰਾ ਪੈ ਗਿਆ।
ਸਾਨੂੰ ਰੋਸ ਪ੍ਰਦਰਸ਼ਨ ਕਰਨ ਲਈ ਜਾਂ ਇਹੋ ਜਿਹੇ ਹਾਲਾਤ ਮਜਬੂਰ ਕੀਤਾ ਜਾ ਰਿਹਾ। ਜੋ ਕੋਈ ਉਹਨਾਂ ਦਾ ਭਾਸ਼ਣ ਜਾਂ ਉਹਨਾਂ ਨੇ ਇੱਥੇ ਪੰਜਾਬ 'ਚ ਰਹਿ ਕੇ ਕੋਈ ਅੱਗ ਲਾਉਣ ਵਾਲੀ ਗੱਲ ਕੀਤੀ ਹੁੰਦੀ ਤੇ ਏਡੀ ਵੱਡੀ ਪੱਧਰ 'ਚ ਲੋਕ ਉਹਨਾਂ ਨੂੰ ਵੋਟਾਂ ਨਾ ਪਾਉਂਦੇ। ਜਿਹੜਾ ਸਰਕਾਰਾਂ ਦੇ ਪਿੱਠੂ ਨਹੀਂ ਬਣਦਾ, ਉਹਨੂੰ ਤੇ ਇਸੇ ਤਰੀਕੇ ਨਾਲ ਹੀ ਧੱਕਿਆ ਜਾਂਦਾ, ਜੇਲ੍ਹਾਂ 'ਚ ਸੁੱਟਿਆ ਜਾਂਦਾ, ਉਹ ਤੇ ਝੂਠੇ ਪਰਚੇ ਪਾਏ ਜਾਂਦੇ ਆ। ਲਾਅ ਐਂਡ ਆਰਡਰ, ਦਿਨ ਦਿਹਾੜੇ ਕਤਲ ਹੋ ਰਹੇ ਆ, ਦਿਨ ਦਿਹਾੜੇ ਲੋਕਾਂ ਕੋਲ ਲੁੱਟਾਂ ਖੋਹਾਂ ਹੋ ਰਹੀਆਂ ਤੇ ਹਰੇਕ ਬੰਦਾ ਬੜੇ ਸਹਿਮ 'ਚ ਜੀ ਰਿਹਾ। ਤੇ ਇਹ ਉਹਦੇ ਵਾਸਤੇ ਮੇਰੇ ਖਿਆਲ ਇਸ ਅੱਗ ਨੂੰ ਬੁਝਾਉਣ ਵਾਸਤੇ ਅੰਮ੍ਰਿਤਪਾਲ ਨੇ ਗੱਲ ਕਰਨੀ।
ਬਲਾਤਕਾਰੀ ਉਹਨੂੰ ਤੀਜੇ ਦਿਨ ਪੈਰੋਲ ਦਿੰਦੇ। ਇੱਕ ਸਾਡੇ ਸਿੰਘ ਨੇ ਆ ਕੇ 5 ਮਿੰਟ ਉੱਥੇ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ ਆ, ਸਿੱਖਾਂ ਦੀ ਗੱਲ ਕਰਨੀ ਆ, ਖਡੂਰ ਸਾਹਿਬ ਦੇ ਹਲਕੇ ਦੀ ਗੱਲ ਕਰਨੀ ਆ, ਉਹਨੂੰ ਤੁਸੀਂ ਬੋਲਣ ਨਹੀਂ ਦਿੱਤਾ। ਗੱਲ ਪੰਜਾਬ ਦੀ ਜਾਂ ਦਿੱਲੀ ਦੀ ਨਹੀਂ ਆ, ਗੱਲ ਕਿ ਸਿੱਖ ਦੀ ਆਵਾਜ਼ ਬਾਹਰ ਨਹੀਂ ਆਉਂਦੀ ਇਹਨਾਂ।
ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਗਰਾਊਂਡ ਦੀਆਂ, ਜਿੱਥੇ ਕਿ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਜਿਹੜਾ ਕਿ ਅੱਜ ਇੱਕ ਰੋਸ ਰੈਲੀ ਜਿਹੜੀ ਕੱਢੀ ਜਾ ਰਹੀ ਹੈ ਪੰਜਾਬ ਸਰਕਾਰ ਦੇ ਖਿਲਾਫ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਜਿਨ੍ਹਾਂ ਨੂੰ ਪੈਰੋਲ ਨਾ ਦਿੱਤੇ ਜਾਣ ਤੇ ਅੱਜ ਵੱਡੀ ਤਾਦਾਦ ਵਿੱਚ ਜਿਹੜੇ ਕਿ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਜਿਹੜਾ ਕਿ ਰੋਸ ਅੰਮ੍ਰਿਤਸਰ ਦੀ ਰੈਲੀ ਜਿਹੜੀ ਆ ਰਣਜੀਤ ਐਵਨਿਊ ਤੋਂ ਡੀਸੀ ਦਫ਼ਤਰ ਤੱਕ ਪਹੁੰਚੂਗੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਵੱਡੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ। ਪੁਲਿਸ ਬਾਰੀ ਵੀ ਜਿਹੜੀ ਭਾਰੀ ਨੇ ਅਤੇ ਵੱਡੀ ਤਾਦਾਦ ਵਿੱਚ ਜਿਹੜੇ ਆਗੂ ਨੇ ਪਹੁੰਚੇ ਨੇ। ਬਾਪੂ ਤਰਸੇਮ ਸਿੰਘ ਜੀ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਗਰਾਊਂਡ ਦੀਆਂ, ਜਿੱਥੇ ਕਿ ਤਿਆਰੀਆਂ ਪੂਰੀਆਂ ਮੁਕੰਮਲ ਨੇ ਅਤੇ ਹਰ ਕਿਤੇ ਜਿਹੜੀਆਂ ਤਿਆਰੀ ਦੇ ਨਾਲ ਜਿਹੜਾ ਇੱਥੋਂ ਜਿਹੜਾ ਇੱਕ ਵੱਡਾ ਜਿਹੜਾ ਰੋਸ ਮਾਰਚ ਜਿਹੜਾ ਕੱਢਿਆ ਜਾਊਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਤਸਵੀਰਾਂ ਲਗਾਤਾਰ ਤੁਹਾਨੂੰ ਜਿਹੜੀਆਂ ਅੰਮ੍ਰਿਤਸਰ ਦੀਆਂ ਜਿਹੜੀਆਂ ਸਾਂਝੀ ਕਰ ਰਹੇ ਹਾਂ ਰਣਜੀਤ ਐਵਨਿਊ ਗਰਾਊਂਡ ਦੀਆਂ।
ਬਾਪੂ ਤਰਸੇਮ ਸਿੰਘ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ ਨਾਲ ਗੱਲਬਾਤ ਕਰਦੇ ਆ। ਮਾਤਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਫਤਿਹ।
ਜਿਹੜਾ ਰੋਸ ਧਰਨਾ ਕੱਢਣਾ ਅੱਜ, ਕੀ ਕਹਿਣਾ ਚਾਹੋਗੇ ਤੇ?
ਰੋਸ ਧਰਨਾ ਵੇਖ ਹੀ ਲਓ ਵੀ ਕੀ ਕਰਨਾ ਚਾਹੋਗੇ, ਵੀ ਉਹਦੀ ਆਵਾਜ਼ ਤੋਂ ਹੀ ਇਹਨਾਂ ਨੂੰ ਇੰਨਾ ਡਰ ਪਿਆ ਵਾ ਵੀ ਜੇ ਉਹ ਸੰਸਦ ਚ ਆਉਂਦਾ, ਪਹਿਲੀ ਗੱਲ ਤੇ ਦਿੱਲੀ ਆਉਣਾ ਸੀ, ਪੰਜਾਬ ਵਾਲਿਆਂ ਨੂੰ ਕਾਹਦਾ ਖਤਰਾ? ਜੇ ਆਂਦੇ ਵੀ ਪੰਜਾਬ 'ਚ ਅੱਗ ਲੱਗ ਜੇ, ਜਿਹੜੀ 3 ਸਾਲ ਤੋਂ ਅੰਦਰ ਆ ਤੇ ਜਿਹੜੀ ਹੁਣ ਪੰਜਾਬ 'ਚ ਅੱਗ ਲੱਗੀ ਉਹ ਨਹੀਂ ਇਹਨਾਂ ਨੂੰ ਦਿਸਦੀ। ਰੋਜ਼ ਦਿਨੇ ਦਿਹਾੜੇ ਫਰੌਤੀਆਂ, ਦਿਨੇ ਦਿਹਾੜੇ ਅਕਾਊਂਟਰ, ਦਿਨੇ ਦਿਹਾੜੇ ਕਤਲ, ਨੌਜਵਾਨ ਨਸ਼ਿਆਂ ਨਾਲ ਮਰਦੇ, ਉਹ ਅੱਗ ਭਗਵੰਤ ਮਾਨ ਨੂੰ ਦਿਖਦੀ ਨਹੀਂ ਵੀ ਜਿਹੜੀ ਹੁਣ ਪੰਜਾਬ 'ਚ ਲੱਗੀ 3 ਸਾਲਾਂ ਦੀ, ਉਹ ਬੁਝਾਵੇ ਹਾਂ ਅੱਗ ਆਣ ਕੇ। ਕਿੱਥੇ ਗਿਆ? ਜਾਪਾਨ ਬੈਠਾ ਜਾ ਕੇ, ਤੇ ਉਹਦੇ ਸੰਸਦ 'ਚ ਆਉਣ ਨਾਲ ਪੰਜਾਬ 'ਚ ਅੱਗ ਲੱਗ ਜਾਣੀ। ਇਹ ਮੈਂ ਕਹਿੰਦੀ ਵੀ ਭਗਵੰਤ ਮਾਨ ਵੀ ਕਰ ਲਏ ਜਿੰਨਾ ਕੁ ਚਿਰ ਇਹਨੇ ਕਰਨਾ ਵਾ, ਇਹਦੀ ਵੀ ਹੁਣ ਲੱਗਦਾ ਵਾ ਵੀ ਥੋੜ੍ਹਾ ਹੀ ਟਾਈਮ ਆ। ਜਿੱਦਾਂ ਇਹਨੇ ਪੰਜਾਬ 'ਚ ਅੱਗ ਲਾਈ, ਲੁੱਟ ਕੇ ਖਾ ਗਏ ਪੰਜਾਬ ਨੂੰ ਇਹ ਸਾਰੇ ਨੂੰ।
ਪਰ ਕਿਉਂ ਲੱਗਦਾ ਕਿ ਜਿੱਥੇ ਅਸੀਂ ਦੇਖਿਆ ਸਿਰਸੇ ਵਾਲਾ ਬਾਬਾ ਜਿਹੜਾ ਬਲਾਤਕਾਰੀ ਆ, ਉਹਨੂੰ ਪੈਰੋਲ ਦਿੱਤੀ ਜਾ ਰਹੀ ਆ, ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਪੈਰੋਲ ਤੋਂ ਰੋਕਿਆ ਜਾ ਰਿਹਾ? ਉਹਨਾਂ ਨੂੰ ਆਜ਼ਾਦੀ ਆ ਪੰਜਾਬ ਦੀ, ਕਿਉਂ ਜਿਹੜਾ ਉਹਨਾਂ ਨੂੰ ਇਸ ਤਰ੍ਹਾਂ ਰੋਕਿਆ ਜਾ ਰਿਹਾ? ਕਹਿੰਦੇ ਵੀ ਪੰਜਾਬ ਨੂੰ ਖਤਰਾ ਵਾ, ਕਹਿੰਦੇ ਉਹਨਾਂ ਦੇ ਭਾਸ਼ਣ ਜਿਹੜੇ ਨੇ ਕਹਿੰਦੇ ਅੱਗ ਲਾ ਸਕਦੇ ਆ। ਅਜਿਹੇ ਕਿਹੜੇ ਭਾਸ਼ਣ ਨੇ ਜਿਹੜੇ ਉਹਨਾਂ ਪੰਜਾਬ ਨੂੰ ਅੱਗ ਲਾ ਸਕਦੇ ਨੇ?
ਜਦੋਂ ਉਹ 6 ਮਹੀਨੇ ਬਾਹਰ ਸੀ ਉਦੋਂ ਤਾਂ ਕੋਈ ਅੱਗ ਨਹੀਂ ਲੱਗੀ, ਉਦੋਂ ਕੋਈ ਅਕਾਊਂਟਰ ਨਹੀਂ ਹੁੰਦੇ, ਕੋਈ ਫਰੌਤੀਆਂ ਨਹੀਂ ਮੰਗੀਆਂ ਜਾਂਦੀਆਂ। ਹੁਣ ਉਹਦੇ ਭਾਸ਼ਣ ਦੇਣ ਨਾਲ ਇਹਨਾਂ ਨੂੰ ਕਿਹੜੀ ਅੱਗ ਲੱਗ ਚੱਲੀ ਆ? ਸੰਸਦ 'ਚ ਦਿੱਲੀ ਆਉਣਾ ਸੀ, ਕਿਹੜਾ ਉਹਨੇ ਇਹੋ ਜਿਹਾ ਭਾਸ਼ਣ ਦੇ ਦੇਣਾ ਜਿਹੜੀ ਵੀ ਇੱਥੇ ਅੱਗ ਲੱਗ ਚੱਲੀ ਇਹਨਾਂ ਨੂੰ? ਇੰਨਾ ਇਹ ਡਰਨ ਡਏ, ਉਹਦੀ ਆਵਾਜ਼ ਤੋਂ ਹੀ ਡਰਨ ਡਏ ਆ। ਇਹ ਲੋਕਾਂ ਦੇ ਹੱਕਾਂ ਨੂੰ ਰੋਕਣ ਡਏ। ਜਿਹੜੇ ਖਡੂਰ ਸਾਹਿਬ ਦੇ ਲੋਕਾਂ ਨੇ ਵੋਟਾਂ ਪਾ ਕੇ ਆਪਣਾ MP ਚੁਣਿਆ ਸੀ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ। ਇਹ ਕਾਹਦਾ ਲੋਕਤੰਤਰ, ਕੀ ਕਾਨੂੰਨ ਆ ਇਹ? ਕਿਹਦੇ ਵਾਸਤੇ ਕਾਨੂੰਨ? ਲੋਕਾਂ ਵਾਸਤੇ ਵੱਖਰੇ ਵੱਖਰੇ, ਸਾਡੇ ਵਾਸਤੇ ਵੱਖਰਾ ਕਾਨੂੰਨ ਆ। ਕਿੱਦਾਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ? ਕਿਹੜੀ ਇਹ ਆਪ ਸਰਕਾਰ ਆਈ ਆ, ਇਹਨੇ ਆਣ ਕੇ ਪੰਜਾਬ ਦਾ ਬੇੜਾ ਗਰਕ ਕਰਤਾ 3 ਸਾਲਾਂ 'ਚ।
ਕੀ ਲੱਗਦਾ ਨਹੀਂ 18 ਲੱਖ ਲੋਕਾਂ ਦੀ ਜਿਹੜੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਨ੍ਹਾਂ ਲੋਕਾਂ ਨੇ ਭਾਈ ਅੰਮ੍ਰਿਤਪਾਲ ਨੂੰ ਚੁਣਿਆ ਸੀ ਅਤੇ ਆਪਣੇ ਹੱਕ ਵਾਸਤੇ, ਆਵਾਜ਼ ਵਾਸਤੇ, ਕੀ ਲੱਗਦਾ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ?
ਤੇ ਇਹ ਦਿਖਦਾ ਹੀ ਆ, ਆਵਾਜ਼ ਨੂੰ ਹੀ ਦਬਾਇਆ ਜਾ ਰਿਹਾ। ਜੇ ਉਹਨੂੰ ਸੰਸਦ 'ਚ ਬੋਲਣ ਨਹੀਂ ਦਿੰਦੇ, ਆਪਣੇ ਉਹ ਵੋਟਰਾਂ ਦੇ ਹੱਕ 'ਚ ਬੋਲੂਗਾ ਕੋਈ, ਪੰਜਾਬ ਦਾ ਮੁੱਦਾ ਰੱਖੂਗਾ, ਉਹਦੀ ਆਵਾਜ਼ ਦੀ ਦਬਾਉਣ ਡਏ ਤੇ ਲੋਕਾਂ ਦੀ ਆਵਾਜ਼ ਦਬਾਈ ਜਾਣ ਡਈ ਹੈ। ਜਿਨ੍ਹਾਂ ਨੇ ਆਪਣਾ MP ਚੁਣਿਆ ਸੀ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ।
ਪਰ ਕੀ ਲੱਗਦਾ ਨਹੀਂ ਇਹ ਪੰਜਾਬ ਸਰਕਾਰ ਨੂੰ ਸ਼ੁਰੂ ਤੋਂ ਜਿਵੇਂ ਕਹਿ ਰਹੇ ਵੀ ਭਾਈ ਅੰਮ੍ਰਿਤਪਾਲ ਨੂੰ ਖਤਰਾ ਵਾ, ਕਾਹਦਾ ਖਤਰਾ ਹੋ ਗਿਆ? ਪੰਜਾਬ ਦੇ ਲੋਕਾਂ ਦੀ ਹਿੱਤ ਆਵਾਜ਼ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਆਵਾਜ਼ ਚੁੱਕੀ ਸੀ, ਨਸ਼ਿਆਂ ਵਾਸਤੇ ਆਵਾਜ਼ ਚੁੱਕੀ ਸੀ। ਕੀ ਲੱਗਦਾ ਸੀ ਲੋਕਾਂ ਦੇ ਮਾਵਾਂ ਦੇ ਪੁੱਤ ਜਿਹੜੇ ਬਚਾਏ ਜਾ ਰਹੇ ਸੀ, ਜਿਹੜੇ ਨਸ਼ਿਆਂ ਦੇ ਦਲਦਲ ਵਿੱਚ ਜਾ ਰਹੇ ਨੇ, ਤੇ ਕੀ ਲੱਗਦਾ ਇਸੇ ਦਾ ਖਮਿਆਜਾ ਜਿਹੜਾ ਭਾਈ ਅੰਮ੍ਰਿਤਪਾਲ ਨੂੰ ਜਿਹੜਾ ਭੁਗਤਣਾ ਪੈਣ ਲੱਗਦਾ?
ਇਹ ਜਿਹੜਾ ਨਾ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਸੀ, ਉਹ ਜਿਹੜੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਚਾਹੁੰਦੇ ਸੀ, ਇਸ ਕਰਕੇ ਉਹਨਾਂ ਨੇ ਚੁੱਕ ਕੇ ਉੱਥੇ ਡਿਬਰੂਗੜ੍ਹ ਭੇਜਤਾ, ਕਿਉਂਕਿ ਇਹ ਚਾਹੁੰਦੇ ਵੀ ਪੰਜਾਬ ਖਤਮ ਹੋ ਜਾਏ, ਪੰਜਾਬ ਦੀ ਸਾਰੀ ਨੌਜਵਾਨੀ ਖਤਮ ਹੋ ਜਾਏ।
ਭਾਈ ਜਿਹੜਾ ਕਿ ਬਿੱਟੂ ਨੇ, ਉਹਨਾਂ ਵੱਲੋਂ, ਰਵਨੀਤ ਬਿੱਟੂ, ਉਹਨਾਂ ਵੱਲੋਂ ਬਿਆਨ ਆਇਆ ਗਿਆ ਵੀ ਜਿਹੜਾ ਭਾਈ ਜਿਹੜੇ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਨੂੰ ਪੈਰੋਲ ਦਿੱਤੀ ਜਾਣੀ ਚਾਹੀਦੀ ਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਵੇਖੋ, ਮੈਂ ਤਾਂ ਕਹਿੰਦੀ ਵੀ ਚਾਹੀਦਾ ਵਾ ਉਹਨਾਂ ਨੂੰ ਸੰਸਦ 'ਚ ਆਉਣਾ, ਇਹ ਸਾਰਿਆਂ ਨੂੰ ਹੀ ਚਾਹੀਦਾ ਵਾ ਵੀ ਜਿਹੜਾ ਉਹਨਾਂ ਦਾ ਰਾਈਟ ਆ, ਹੱਕ ਬਣਦਾ, ਉਹਨਾਂ ਨੂੰ ਮਿਲਣਾ ਚਾਹੀਦਾ। ਕਾਨੂੰਨਨ ਤੌਰ 'ਤੇ ਹੱਕ ਬਣਦਾ ਸੰਸਦ 'ਚ ਆਉਣ ਦਾ। ਜਦੋਂ ਲੋਕਾਂ ਨੇ ਆਪਣੀਆਂ ਵੋਟਾਂ ਪਾ ਕੇ ਉਹਨੂੰ ਚੁਣਿਆ ਸੀ, ਇਸੇ ਕਰਕੇ ਲੋਕਾਂ ਨੇ ਚੁਣਿਆ ਵੀ ਸਾਡੇ ਜਿਹੜੇ ਮੁੱਦੇ ਉਹ ਸੰਸਦ 'ਚ ਰੱਖੇ ਜਾਣ, ਤੇ ਜਿਹੜੇ ਉਹਦੇ ਹੱਕਾਂ ਨੂੰ ਲੋਕਾਂ ਦੇ ਦਬਾਇਆ ਜਾ ਰਿਹਾ, ਤੇ ਫਿਰ ਵੀ ਵੇਖ ਲਓ ਵੀ ਕੀ ਇਹ ਲੋਕਤੰਤਰ ਦਾ ਰਾਜ ਹੈ।
ਕੀ ਲੱਗਦਾ ਇਹ ਚੀਜ਼ ਦਾ ਜਿਹੜਾ 27 ਦਾ ਜਿਹੜਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਊਗਾ, ਜਿਹੜੀ 27 ਚ ਇਲੈਕਸ਼ਨ ਹੋਣੀ ਹੈਗਾ ਇਹ?
ਮੈਂ ਤਾਂ ਕਹਿੰਦੀ 27 ਤੋਂ ਪਹਿਲਾਂ ਇਹਨਾਂ ਨੂੰ ਭੁਗਤਣਾ ਪੈ ਜਾਣਾ। 27 ਤੇ ਅਜੇ ਚਿਰ ਨੂੰ ਆਉਣੀ, ਇਹਨਾਂ ਦਾ ਪਹਿਲਾਂ ਹੀ ਫੱਟੀ ਪੋਚੀ ਜਾਣੀ, ਜਿਹੜੇ ਇਹਨਾਂ ਦੇ ਹਾਲਾਤ ਵਾ, ਜੋ ਇਹਨਾਂ ਦੇ ਲੱਛਣ ਆ।
ਠੀਕ ਹੈ, ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ? ਸੰਗਤ ਨੂੰ ਜਿਹੜੀਆਂ ਵੱਡੀ ਤਾਦਾਦ ਵਿੱਚ ਇੱਥੋਂ ਜੁੜੀਆਂ ਨੇ, ਅੱਜ ਆ ਰਹੀਆਂ ਨੇ, ਕੀ ਕਹਿਣਾ ਚਾਹੋਗੇ ਸੰਗਤ?
ਸੰਗਤ ਨੇ ਉਹਨੂੰ ਪਿਆਰ ਕਰਦੀ ਆ, ਉਹਦਾ ਕਰਕੇ ਸੰਗਤ ਇੱਥੇ ਪਹੁੰਚੀ ਆ। ਸੰਗਤ ਤੇ ਵੇਖ ਲਓ ਤੁਸੀਂ ਅਜੇ ਮਤਲਬ ਕਿ ਅਜੇ ਪਹੁੰਚਣ ਡਈ, ਸੰਗਤ ਬਹੁਤ ਆਉਣ ਡਈ। ਓਨੀ ਇਹਨਾਂ ਨੇ ਪੁਲਿਸ ਲਾਤੀ, ਜਿੰਨੀ ਸਾਡੀ ਸੰਗਤ ਨਹੀਂ ਹੋਣੀ ਓਨੀ ਲਾ ਤੇ ਵੇਖ ਲਓ।
ਅਸੀਂ ਦੇਖਿਆ ਛਾਉਣੀ ਵਾਂਗੂ ਰੂਪ ਧਾਰ ਗਿਆ, ਗੱਡੀਆਂ ਦੀ ਗੱਡੀਆਂ, ਪੁਲਿਸ, ਭਾਰੀ ਪੁਲਿਸ ਲਾਤੀ ਆ।
ਕੀ ਪਤਾ ਸਾਡੇ ਕੋਲ ਕਿਹੜਾ ਕੋਈ ਬੰਬ ਆ ਫੜਿਆ ਵੀ ਜਿਹੜਾ ਇਹਨਾਂ ਨੂੰ ਖਤਰਾ ਪੈ ਗਿਆ। ਅਸੀਂ ਤੇ ਇਦਾਂ ਹੀ ਆਏ ਆ ਤੇ ਵੇਖ ਲਓ ਵੀ ਇਹਨਾਂ ਨੂੰ ਕਿਹੜਾ ਖਤਰਾ ਵਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਤਿਆਰੀਆਂ ਜਿਹੜੀਆਂ ਮੁਕੰਮਲ ਨੇ ਅਤੇ ਅੱਜ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਇੱਥੋਂ ਰੋਸ ਜਿਹੜੀ ਰੈਲੀ ਕੱਢੀ ਜਾਊਗੀ, ਪੰਜਾਬ ਸਰਕਾਰ ਦੇ ਖਿਲਾਫ ਵੱਡਾ ਜਿਹੜਾ ਰੋਸ ਮੁਜ਼ਾਹਰਾ ਕੀਤਾ ਜਾਊਗਾ। ਉਸ ਤੋਂ ਅਸੀਂ ਦੇਖ ਸਕਦੇ ਹਾਂ ਵੀ ਪੁਲਿਸ ਵੱਲੋਂ ਜਿਹੜੀ ਭਾਰੀ ਪੁਲਿਸ ਲਾਈ ਗਈ ਆ ਅਤੇ ਤਿਆਰੀਆਂ ਜਿਹੜੀਆਂ ਪੂਰੀਆਂ ਮੁਕੰਮਲ ਨੇ। ਇੱਥੋਂ ਜਿਹੜਾ ਇੱਕ ਰੋਸ ਧਰਨਾ ਜਿਹੜਾ ਅੰਮ੍ਰਿਤਸਰ ਦੇ ਡੀਸੀ ਆਫਿਸ ਤੱਕ ਜਾਊਗਾ। ਪੁੱਤ ਸੇਮ ਸਿੰਘ ਨਾਲ ਵੀ ਗੱਲਬਾਤ ਕਰਾਂਗੇ ਤੇ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਵੱਲੋਂ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ, ਅੱਜ ਅੰਮ੍ਰਿਤਸਰ ਦੇ ਡੀਸੀ ਨੂੰ ਮੰਗ ਪੱਤਰ ਦਿੱਤਾ ਜਾਊਗਾ। ਬਾਪੂ ਜੀ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਰੋਸ ਪ੍ਰਦਰਸ਼ਨ ਰੈਲੀ ਕੱਢੀ ਜਾ ਰਹੀ ਹੈ ਪੰਜਾਬ ਸਰਕਾਰ ਦੇ ਖਿਲਾਫ, ਕੀ ਕਹਿਣਾ ਚਾਹੋਗੇ?
ਇਹ ਮੇਰਾ ਖਿਆਲ ਹੈ ਕਿ ਸਾਨੂੰ ਰੋਸ ਪ੍ਰਦਰਸ਼ਨ ਕਰਨ ਲਈ ਜਾਂ ਇਹੋ ਜਿਹੇ ਹਾਲਾਤ ਮਜਬੂਰ ਕੀਤਾ ਜਾ ਰਿਹਾ, ਕਿਉਂਕਿ ਅਸੀਂ ਤਾਂ ਸੋਚਦੇ ਸੀ ਕਾਨੂੰਨ ਦੇ ਤਹਿਤ ਕਾਨੂੰਨ ਦਾ ਸਹਾਰਾ ਲਿਆ ਕਿ ਸ਼ਾਇਦ ਸਾਨੂੰ ਉੱਥੋਂ ਜੋ ਉਹਨਾਂ ਦਾ ਇੱਕ ਐਮਪੀ, ਚੁਣੇ ਹੋਏ ਐਮਪੀ ਦਾ ਫਰਜ਼ ਹੈ ਆਪਣੇ ਲੋਕਾਂ ਪ੍ਰਤੀ, ਉਹਨਾਂ ਦੀ ਜਿਹੜੀ ਜਵਾਬਦੇਹੀ ਆ ਕਿ ਉਹ ਆਪਣੇ ਲੋਕਾਂ ਦੀ ਜਿਹੜੀ ਗੱਲ ਪਾਰਲੀਮੈਂਟ 'ਚ ਰੱਖਣ, ਜੋ ਪੰਜਾਬ ਦਾ ਦੁੱਖ ਦਰਦ ਆ, ਖਡੂਰ ਸਾਹਿਬ ਦੇ ਹਲਕੇ ਦੀ ਡਿਵੈਲਪਮੈਂਟ ਦਾ, ਨਸ਼ਿਆਂ ਦਾ ਮੁੱਦਾ ਵਾ, ਜੋ ਇੱਥੇ ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਲਈਆਂ ਜਾ ਰਹੀਆਂ, ਲੋਕ ਤਰਾਹ ਤਰਾਹ ਕਰ ਰਹੇ, ਉਹ ਸਾਰੀਆਂ ਗੱਲਾਂ ਉੱਥੇ ਰੱਖਣ ਵਾਸਤੇ ਉਹ ਜਿਹੜਾ ਉਹਨਾਂ ਨੇ ਸਮਾਂ ਮੰਗਿਆ ਉਹ ਨਾ ਦਿੱਤਾ ਜਾਣਾ, ਜਾਂ ਪੰਜਾਬ ਸਰਕਾਰ ਨੇ ਇਹੋ ਜਿਹੇ ਤੱਥ ਪੇਸ਼ ਕਰਨੇ ਕਿ ਇੱਥੇ ਪੰਜਾਬ 'ਚ ਉਹਨਾਂ ਦੇ ਆਉਣ ਨਾਲ ਅੱਗ ਲੱਗ ਜੂਗੀ। ਅੱਗ ਤੇ ਤੁਸੀਂ ਲਾਈ ਹੋਈ ਆ, ਨਸ਼ਿਆਂ ਨਾਲ ਨੌਜਵਾਨੀ ਮਰ ਰਹੀ ਆ, ਫਿਰੌਤੀਆਂ ਦਿਨ ਦਿਹਾੜੇ ਹੋ ਰਹੀਆਂ, ਕਤਲੋਗਾਰਤ ਹੋ ਰਹੀ ਹੈ, ਝੂਠੇ ਪੁਲਿਸ ਮੁਕਾਬਲੇ ਹੋ ਰਹੇ ਆ, ਤੇ ਇਹ ਅੱਗ ਤੇ ਮੇਰੇ ਖਿਆਲ ਸਰਕਾਰ ਅੰਮ੍ਰਿਤਪਾਲ ਦੇ ਆਉਣ ਨਾਲ ਅੱਗ ਬੁਝਣੀ ਆ, ਹੈਂ। ਤੇ ਇਹ ਜਿਹੜੀ ਚੀਜ਼ ਹੈ ਕਿ ਅੱਗ ਨੂੰ ਇਹ ਸਰਕਾਰ ਹੈ, ਇਹ ਚੀਜ਼ ਹੈ ਕਿ ਇਦਾਂ ਦਾ ਹਊਆ ਕ੍ਰੀਏਟ ਕਰਕੇ ਇਹੋ ਜਿਹੇ ਬਿਆਨ ਦੇ ਕੇ ਮੇਰੇ ਖਿਆਲ ਕਿ ਲੋਕਾਂ 'ਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਚਾਹ ਰਹੀ ਹੈ।
ਕੇਂਦਰ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਹੈ ਪੰਜਾਬੀਆਂ ਪ੍ਰਤੀ ਜਾਂ ਪੰਜਾਬ ਪ੍ਰਤੀ ਜਾਂ ਭਾਈ ਅੰਮ੍ਰਿਤਪਾਲ?
ਮੇਰਾ ਖਿਆਲ ਕਿ ਕੇਂਦਰ ਸਰਕਾਰ ਦੀ ਮਨਸ਼ਾ ਤੇ ਸ਼ੁਰੂ ਤੋਂ ਹੀ ਪੰਜਾਬ ਪ੍ਰਤੀ ਮਾੜੀ ਰਹੀ ਆ ਕਿ ਪੰਜਾਬ ਦੇ ਜੋ ਪੰਜਾਬ ਨਾਲ ਹੋਇਆ, ਪੰਜਾਬ ਨੂੰ ਬੋਲੀ ਦੇ ਆਧਾਰ ਤੇ ਤੋਂ ਬੜਾ ਸੰਘਰਸ਼ ਕਰਕੇ ਸੂਬਾ ਬਣਾਉਣਾ ਪਿਆ। ਉਦੋਂ ਬਾਅਦ ਚ ਵੀ ਪੰਜਾਬ ਦੀ ਜਿਹੜੀ ਰਾਜਧਾਨੀ ਆ ਉਹ ਪੰਜਾਬ ਨੂੰ ਨਾ ਦੇਣੀ, ਉੱਤੇ ਸੈਂਟਰ ਦਾ ਕਬਜ਼ਾ ਹੋਣਾ, ਪੰਜਾਬ ਦੇ ਪਾਣੀਆਂ ਦਾ ਕੰਟਰੋਲ ਸੈਂਟਰ ਕੋਲ ਹੋਣਾ ਜਾਂ ਉਹਦਾ ਪੰਜਾਬ ਕੋਲੋਂ ਜਿਹੜੇ ਬਣਦਾ ਥੋੜ੍ਹੀ ਬਹੁਤੀ ਹੈਗੀ ਸੀ ਦਾਅਵੇਦਾਰੀ ਉਹ ਵੀ ਖੋਹ ਲੈਣੀ, ਤੇ ਪੰਜਾਬ ਦੀ ਕੇਂਦਰ ਦੀ ਮਨਸ਼ਾ ਤੇ ਪੰਜਾਬ ਪ੍ਰਤੀ ਕਦੀ ਵੀ ਸਿਰਦ ਨਹੀਂ ਰਹੀ। ਇਸ ਕਰਕੇ ਮੇਰਾ ਖਿਆਲ ਕਿ ਪੰਜਾਬ ਨਾਲ ਬਹੁਤ ਵੱਡੇ ਪੱਧਰ ਤੇ ਧੱਕਾ ਕਰ ਰਹੀ ਕੇਂਦਰ ਸਰਕਾਰ, ਤੇ ਉਹਦੇ ਹੀ ਇੱਕ ਪਾਰਟ ਬਣ ਕੇ ਪੰਜਾਬ ਸਰਕਾਰ ਵੀ ਉਹਦਾ ਹਿੱਸਾ ਬਣ ਕੇ ਪੰਜਾਬ ਦੇ ਲੋਕਾਂ ਨਾਲ ਧੱਕਾ ਕਰ ਰਹੀ ਹੈ।
ਨਵਨੀਤ ਬਿੱਟੂ ਹੱਕ ਚ ਆਏ
ਮੇਰਾ ਖਿਆਲ ਹੈ ਕਿ ਖਾਲੀ ਬਿਆਨ ਦੇਣ ਨਾਲ ਨਹੀਂ, ਇੱਕ ਪਾਸੇ ਸੈਂਟਰ ਗੌਰਮੈਂਟ ਦੇ ਜਿਹੜੇ ਵਕੀਲ ਆ ਉਹ ਇਸ ਚੀਜ਼ ਦਾ ਵਿਰੋਧ ਕਰ ਰਹੇ ਆ ਹੈਂ ਵੀ, ਤੇ ਇਹ ਮੇਰਾ ਖਿਆਲ ਹੈ ਪੰਜਾਬ ਤੇ ਕੇਂਦਰ ਸਰਕਾਰ ਰਲ ਕੇ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ। ਮੇਰਾ ਖਿਆਲ ਹੈ ਕੁਝ ਇਹ ਠੀਕ ਹੈ ਕਿ ਉਹਨਾਂ ਦੇ ਬਿਆਨ ਜੇ ਅਸੀਂ ਠੀਕ ਹੈ ਕਿ ਪੰਜਾਬ ਪ੍ਰਤੀ ਜੇ ਉਹਨਾਂ ਦੀ ਕੋਈ ਚੰਗੀ ਗੱਲ ਹੈ ਤੇ ਉਹਦਾ ਸਵਾਗਤ ਵੀ ਕੀਤਾ ਜਾਣਾ ਚਾਹੀਦਾ, ਪਰ ਜੇ ਉਹ ਸਿਰ ਦੇ ਆ ਤੇ ਆਪਣੀ ਸਰਕਾਰ ਨੂੰ ਕਹਿਣ ਕਿ ਉਹ ਉਹਨਾਂ ਨੂੰ, ਮੇਰਾ ਖਿਆਲ ਹੈ ਕੇਂਦਰ ਸਰਕਾਰ ਦੇ ਸਾਹਮਣੇ ਤੇ ਪੰਜਾਬ ਸਰਕਾਰ ਵੀ ਨਹੀਂ ਰੋਕ ਸਕਦੀ। ਤੇ ਜੇ ਉਹ ਕਹਿਣ ਪਿਆ ਠੀਕ ਹੈ ਕਿ ਅਸੀਂ ਉਹ ਦਿੱਲੀ ਆਉਣਾ, ਉਹਨਾਂ ਨੇ ਪਾਰਲੀਮੈਂਟ 'ਚ ਗੱਲ ਕਰਨੀ ਹੈ, ਤਾਂ ਉਹਦੇ ਨਾਲ ਪੰਜਾਬ ਨੂੰ ਕੁਛ ਨੁਕਸਾਨ ਨਹੀਂ ਹੋ ਸਕਦਾ। ਇਸ ਕਰਕੇ ਉਹ ਫਿਰ ਜਾਂ ਜ਼ਿੰਮੇਵਾਰੀ ਲੈ ਕੇ ਉਹਨਾਂ ਨੂੰ ਉੱਥੇ ਸਮਾਂ ਦੇਣ।
ਲੱਗਦਾ ਕਿ ਜਦੋਂ ਦੀ ਐਨਐਸਏ ਭਾਈ ਸਾਹਿਬ ਦੇ ਉੱਪਰ ਲੱਗੀ ਆ, ਖਡੂਰ ਸਾਹਿਬ ਲਵਾਰਸ ਹੋ ਗਿਆ ਜੀ, ਕੋਈ ਕੰਮ ਨਹੀਂ ਹੋਇਆ ਖਡੂਰ ਸਾਹਿਬ ਦਾ ਹਜੇ ਤੱਕ।
ਹਾਂਜੀ, ਨਹੀਂ, ਮੇਰਾ ਖਿਆਲ NSA ਤੇ ਪਹਿਲਾਂ ਹੀ ਲੱਗੀ ਸੀ, ਉਦੋਂ ਬਾਅਦ 'ਚ ਠੀਕ ਹੈ ਖਡੂਰ ਸਾਹਿਬ ਦੇ ਲੋਕਾਂ ਨੇ ਸੋਚਿਆ ਕਿ ਸਾਡਾ ਫਰਜ਼ ਬਣਦਾ ਕਿ ਜੋ ਅੰਮ੍ਰਿਤਪਾਲ ਨੇ ਕੰਮ ਕੀਤਾ ਨਸ਼ਿਆਂ ਦੇ ਖਿਲਾਫ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਤੇ ਉਹਨਾਂ ਨੇ ਉਹਨਾਂ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਸਾਥ ਦਿੱਤਾ। ਪਰ ਮੇਰਾ ਖਿਆਲ ਹੈ ਕਿ ਲੋਕਾਂ ਦੀ ਜਿਹੜੀ ਲੋਕਤੰਤਰ ਇਹ ਦੇਸ਼ ਨੂੰ ਕਿਹਾ ਜਾਂਦਾ, ਪਰ ਲੋਕਤੰਤਰ ਨਹੀਂ, ਮੇਰੇ ਖਿਆਲ ਰਾਜਤੰਤਰ ਆ। ਧੱਕੇ ਨਾਲ ਇੱਥੇ ਰਾਜ ਕੀਤਾ ਜਾ ਰਿਹਾ, ਲੋਕਾਂ ਦੀ ਤਾਂ ਗੱਲ ਸੁਣੀ ਨਹੀਂ ਜਾ ਰਹੀ। ਲੋਕਾਂ ਦੇ 4 ਲੱਖ ਵੋਟਾਂ ਪਾ ਕੇ ਕਿਹਾ ਕਿ ਸਾਡਾ MP ਸਾਡੀ ਗੱਲ ਕਰੂਗਾ, ਸਾਡੇ ਮਸਲੇ ਚੁੱਕੂਗਾ, ਤੇ ਉਹ ਚੀਜ਼ ਨੂੰ ਤੁਸੀਂ ਉਹ ਇੱਕ MP ਨੂੰ ਪਹਿਲੀ ਗੱਲ ਤਾਂ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ ਸੀ ਜਦੋਂ ਇੰਨੇ ਵੱਡੇ ਲੋਕਾਂ ਦਾ ਫਤਵਾ ਸੀ। ਜੇ ਉਦੋਂ ਬਾਅਦ 'ਚ ਉਹਨੂੰ ਰਿਹਾ ਨਹੀਂ ਕੀਤਾ ਜਾ ਸਕਦਾ ਤੇ ਉਹਨਾਂ ਦੇ ਹੱਕ ਦੀ ਗੱਲ ਜਿਹੜੀ ਆ ਉਹ ਜਿਹਨ ਪਾਰਲੀਮੈਂਟ ਦਾ ਮੈਂਬਰ ਬਣਿਆ ਤੇ ਪਾਰਲੀਮੈਂਟ 'ਚ ਉਹਨੂੰ ਜਾਣ ਤੋਂ ਰੋਕਣਾ ਮੇਰਾ ਖਿਆਲ ਹੈ ਕਿ ਮਨੁੱਖੀ ਅਧਿਕਾਰਾਂ ਦਾ, ਲੋਕਤੰਤਰ ਦਾ, ਸਾਰੀਆਂ ਚੀਜ਼ਾਂ ਦਾ ਬਹੁਤ ਵੱਡਾ ਘਾਣ ਹੈ।
ਅੱਜ ਦਾ ਕੀ ਪ੍ਰੋਗਰਾਮ ਤੁਸੀਂ ਲਿਖਿਆ ਗਿਆ ਸੀ, ਕਿਉਂਕਿ ਸਿੰਘ ਤੁਹਾਡੇ ਘੱਟ ਲੱਗ ਰਹੇ ਨੇ, ਪੰਜਾਬ ਪੁਲਿਸ
ਜ਼ਿਆਦਾ ਲੱਗ ਰਹੀ ਹੈ।
ਨਹੀਂ, ਸਿੰਘ ਵੀ ਸਾਡੇ ਆ ਰਹੇ ਆ, ਸਿੰਘ ਵੀ ਸਾਡੇ ਬਹੁਤ ਹੋਣਗੇ, ਪਰ ਮੇਰੇ ਖਿਆਲ ਹੈ ਕਿ ਇੱਕ ਪੰਜਾਬ ਨੂੰ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਕਿ ਲੋਕ ਜਿਹੜੇ ਆ, ਲੋਕਾਂ 'ਚ ਇੱਕ ਡਰ ਦਾ ਮਾਹੌਲ ਪੈਦਾ ਕਰਕੇ ਅਸੀਂ ਆਪਣੀ ਮਨਮਰਜ਼ੀ ਕਰ ਸਕੀਏ, ਲੋਕਾਂ ਦੀ ਕੋਈ ਆਵਾਜ਼ ਨੂੰ ਦਬਾ ਸਕੀਏ। ਇਹੋ ਜਿਹਾ ਚੀਜ਼ ਇਹ ਕੀਤੀ ਜਾ ਰਹੀ ਹੈ, ਇੱਦਾਂ ਦਾ ਦਹਿਸ਼ਤ ਸਰਕਾਰ ਵੱਲੋਂ ਇੱਕ ਦਹਿਸ਼ਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ।
ਕੀ ਪ੍ਰੋਗਰਾਮ ਕੀ ਲਿਖਿਆ ਗਿਆ ਹੈ ਤੁਹਾਡੇ ਵੱਲੋਂ?
ਪ੍ਰੋਗਰਾਮ ਤੇ ਅਸੀਂ ਸ਼ਾਂਤਮਈ ਆ ਵੀ ਇਹ ਚੀਜ਼ ਹੈ ਕਿ ਆਪਣਾ ਅਸੀਂ ਰੋਸ ਪ੍ਰਗਟ ਕਰਾਂਗੇ ਕਿ ਜੋ ਸਾਡੇ ਇੱਕ MP ਦੇ ਹੱਕ ਆ ਜਾਂ ਪੰਜਾਬ ਨਾਲ ਜੋ ਧੱਕਾ ਹੋ ਰਿਹਾ ਉਹਦੇ ਖਿਲਾਫ ਹੀ ਅਸੀਂ ਉਹ ਇੱਕ ਮੈਮੋਰੰਡਮ ਦੇਣਾ ਉਹਨਾਂ ਨੂੰ ਉੱਥੇ, ਹੋਰ ਤੇ ਸਾਡਾ ਕੋਈ ਇੱਦਾਂ ਦਾ ਕੋਈ ਮਕਸਦ ਨਹੀਂ।
ਮੈਨੂੰ ਇਸ ਬਾਪੂ ਜੀ, ਮੇਰਾ ਮੰਗ ਪੱਤਰ ਦੇਣਾ ਵਾ ਅੰਮ੍ਰਿਤਸਰ ਦੇ DC ਸਾਹਿਬ ਨੂੰ ਦੇਣਾ ਵਾ ਇੱਥੇ ਦੇ, ਕਿਉਂਕਿ ਪੂਰੇ ਪੰਜਾਬ 'ਚ ਦਿੱਤਾ ਜਾਊ ਮੰਗ ਪੱਤਰ ਜੀ।
ਨਹੀਂ, ਅੰਮ੍ਰਿਤਸਰ ਦੇ DC ਸਾਹਿਬ ਵੱਲੋਂ ਹੀ ਇਹ ਸਾਰੀ ਰਿਕਮੈਂਡੇਸ਼ਨ ਹੋਈ ਆ ਕਿ ਤੇ ਉਹ ਇਸ ਕਰਕੇ ਅਸੀਂ ਉਹਨਾਂ ਨੂੰ ਦੇਵਾਂਗੇ ਕਿ ਤੁਸੀਂ ਇਹ ਜਿਹੜਾ ਕਿ ਇਹ ਗਲਤ ਹੋ ਰਿਹਾ ਵੀ ਇਹਦੇ ਵਾਸਤੇ ਤੁਸੀਂ ਆਪਣੀ ਸਰਕਾਰ ਨੂੰ ਜੋ ਇੱਕ ਉਹਨਾਂ ਦਿੱਲੀ ਪਾਰਲੀਮੈਂਟ 'ਚ ਆਉਣਾ ਤੇ ਇੱਥੇ ਦੇ ਤੇ ਤੁਸੀਂ ਜੋ ਰਿਕਮੈਂਡੇਸ਼ਨ ਕਰ ਰਹੇ ਜੋ ਇਹ ਗਲਤ ਹੈ ਜੀ।
ਪਰ ਮੈਨੂੰ ਇਸ ਤੋਂ ਵੀ ਕੀ ਲੱਗਦਾ ਨਹੀਂ ਕਿਤੇ 18 ਲੱਖ ਲੋਕਾਂ ਦੀ ਆਵਾਜ਼ ਜਿਹੜੀ ਦਬਾਈ ਜਾ ਰਹੀ ਹੈ, ਜਿਹੜੇ MP ਦੇ ਹੱਕ ਰਹਿੰਦੇ ਉਹ ਵੀ ਕਿਤੇ ਖੋਹੇ ਜਾ ਰਹੇ ਨੇ ਭਾਈ ਸਾਹਿਬ ਤੋਂ?
ਮੇਰੇ ਖਿਆਲ ਸਾਰੇ ਪੰਜਾਬ ਦੇ ਹੱਕ ਤੇ ਪੰਜਾਬ ਦੇ ਲੋਕਾਂ ਦੀ ਜਾਂ ਇੱਥੇ ਜਿਹੜੇ ਵੀ ਕੋਈ ਸੱਚ ਹੱਕ ਸੱਚ ਦੀ ਗੱਲ ਕਰਨ ਵਾਲੇ ਆ ਉਹਦੀ ਆਵਾਜ਼ ਤੇ ਹਮੇਸ਼ਾ ਦਬਾਈ ਜਾਂਦੀ ਆ ਤੇ ਦਬਾਉਣ ਦੀ ਜਿਹੜੀ ਕੋਸ਼ਿਸ਼ ਹੈ ਇਹ ਬਹੁਤ ਵੱਡੀ ਪੱਧਰ ਤੇ ਇੱਕ MP ਦੇ ਜਿਹੜੀ ਆਵਾਜ਼, ਕੋਈ ਪੱਤਰਕਾਰ ਸੱਚ ਦੀ ਗੱਲ ਕਰਦਾ ਉਹਦੀ ਆਵਾਜ਼, ਕੋਈ ਵੀ ਸਰਕਾਰ ਦੇ ਖਿਲਾਫ ਸਰਕਾਰ ਦੀਆਂ ਨਾਕਾਮੀਆਂ ਨੂੰ ਅੱਗੇ ਲੈ ਕੇ ਆਉਂਦਾ ਤੇ ਆਵਾਜ਼ ਨੂੰ ਦਬਾਉਣ ਦਾ ਸਰਕਾਰ ਬੜੇ ਵੱਡੇ ਪੱਧਰ ਤੇ ਕਰਦੀ ਹੈ।
ਤੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਦੀ ਆ, ਉਹਨਾਂ ਨਾਲ ਧੱਕਾ ਕਰਦੀ ਹੈ।
ਇੱਕ ਜਿਹੜਾ ਭਾਸ਼ਣ ਦਾ ਬਿਆਨ ਦਿੱਤਾ ਗਿਆ ਵੀ ਜੇਕਰ ਭਾਸ਼ਣ ਦਿੰਦੇ ਨੇ ਤੇ ਅੱਗ ਜਿਹੜੀ ਲੱਗ ਜੂ ਪੰਜਾਬ 'ਚ, ਅਜਿਹਾ ਕਿਹੜਾ ਭਾਸ਼ਣ ਜਿਹੜਾ ਦਿੱਤਾ ਗਿਆ ਉਹ ਭਾਈ ਸਾਹਿਬ ਵੱਲੋਂ ਜਿਹੜਾ ਅੱਗ ਲਾਤੀ, ਕਿਉਂ ਸਰਕਾਰਾਂ ਨੂੰ ਡਰ ਪੈ ਗਿਆ ਇਸ ਚੀਜ਼ ਦਾ?
ਮੇਰਾ ਖਿਆਲ ਹੈ ਕਿ ਜੇ ਇਹੋ ਜਿਹੀ ਗੱਲ ਹੁੰਦੀ ਤੇ ਜੋ ਕੋਈ ਉਹਨਾਂ ਦਾ ਭਾਸ਼ਣ ਜਾਂ ਉਹਨਾਂ ਨੇ ਇੱਥੇ ਪੰਜਾਬ 'ਚ ਰਹਿ ਕੇ ਕੋਈ ਅੱਗ ਲਾਉਣ ਵਾਲੀ ਗੱਲ ਕੀਤੀ ਹੁੰਦੀ ਤੇ ਏਡੀ ਵੱਡੀ ਪੱਧਰ 'ਚ ਲੋਕ ਉਹਨਾਂ ਨੂੰ ਵੋਟਾਂ ਨਾ ਪਾਉਂਦੇ। ਇਹ ਜਿਹੜੇ ਬੇਬੁਨਿਆਦ ਇਹੋ ਜਿਹੀਆਂ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਲੋਕਾਂ 'ਚ ਵੀ ਉਹਨਾਂ ਪ੍ਰਤੀ ਇਹ ਇੱਕ ਲੋਕ ਨਫ਼ਰਤ ਪੈਦਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੇਰਾ ਖਿਆਲ ਲੋਕ ਵੱਡੀ ਪੱਧਰ ਤੇ ਇਸ ਚੀਜ਼ ਦਾ ਵਿਰੋਧ ਵੀ ਕਰ ਰਹੇ ਆ। ਤੇ ਇਹ ਚੀਜ਼ ਹੈ ਕਿ ਇੱਕ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ, ਲੋਕਤੰਤਰ ਦਾ ਵੀ ਘਾਣ ਹੈ, ਇਹ ਜਿਹੜੀਆਂ ਚੀਜ਼ਾਂ ਜੋ ਕਰ ਰਹੀ ਹੈ ਸਰਕਾਰ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਸ਼ੁਰੂ ਹੋਊਗਾ, ਕਿਹੜੀ ਜਗ੍ਹਾ ਸ਼ੁਰੂ ਹੋ ਕੇ ਤੇ ਕਿੱਥੇ ਜਾ ਕੇ ਐਂਡ ਕੀਤਾ ਜਾਊਗਾ?
ਨਹੀਂ, ਇੱਥੋਂ ਸ਼ੁਰੂ ਹੋ ਕੇ ਤਾਂ ਅਸੀਂ ਡੀਸੀ ਦਫ਼ਤਰ ਤੱਕ ਜਾਵਾਂਗੇ ਜੀ ਸ਼ਾਂਤ।
ਅਸੀਂ ਦੇਖਿਆ ਭਾਰੀ ਪੁਲਿਸ ਫੋਰਸ ਬੜੀ ਲਾਈ ਗਈ ਆ, ਬੜੀਆਂ ਏਜੰਸੀਆਂ ਵੀ ਲਾਈ ਗਈਆਂ ਨੇ। ਐਡਾ ਕਿਹੜਾ ਤੁਹਾਡੇ ਤੇ ਇਹਨਾਂ ਜੀ ਲੱਗਦਾ ਵੀ ਖਤਰਾ ਲੱਗ ਰਿਹਾ ਚੀਜ਼ ਨੂੰ ਲੈ ਕੇ ਵੀ ਪਤਾ ਨਹੀਂ ਇੱਥੇ ਕੀ ਹੋ ਜਾਣਾ? ਵੱਡੀ ਤੁਹਾਡੇ ਸਿੰਘ ਨਾਲੋਂ ਜ਼ਿਆਦਾ ਇੱਥੇ ਪੁਲਿਸ ਜਿਹੜੀ ਅਸੀਂ ਦੇਖਿਆ ਵੱਡੀ ਤਾਕਤ ਲੱਗੀ।
ਇਹ ਮੇਰੇ ਖਿਆਲ ਹੈ ਕਿ ਪੰਜਾਬ ਦੇ ਲੋਕਾਂ 'ਚ ਇੱਕ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਪੰਜਾਬ ਦੇ ਲੋਕ ਆਪਣੇ ਹੱਕਾਂ ਲਈ ਵੀ ਬਾਹਰ ਨਾ ਆ ਸਕਣ, ਹੈਂ, ਪੰਜਾਬ ਦੇ ਲੋਕਾਂ ਨੂੰ ਡਰਾ ਕੇ ਉਹਨਾਂ ਦੇ ਘਰਾਂ 'ਚ ਵਾੜਿਆ ਜਾ ਸਕੇ। ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਕਿ ਇੱਥੇ ਮਾਹੌਲ ਹੀ ਇਹੋ ਜਿਹਾ ਦਹਿਸ਼ਤ ਦਾ ਪੈਦਾ ਕਰ ਦਿਓ ਕਿ ਲੋਕ ਇੱਥੇ ਘਰੋਂ ਬਾਹਰ ਨਿਕਲਣ ਲੱਗਿਆਂ ਵੀ 100 ਵਾਰੀ ਸੋਚਣ।
ਕੀ ਲੱਗਦਾ ਨਹੀਂ ਬਾਪੂ, ਜਿਹੜਾ ਬੰਦਾ ਆਪਣੀ ਹੱਕ ਦੀ ਆਵਾਜ਼ ਉਠਾਉਂਦਾ ਤੇ ਉਹਨੂੰ ਦਬਾਇਆ ਜਾ ਰਿਹਾ, ਉੱਤੇ ਪਰਚੇ ਤੱਕ ਪਾਏ ਜਾਂਦੇ ਨੇ, ਉਹਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਚੀਜ਼ ਨੂੰ?
ਮੇਰਾ ਖਿਆਲ ਇਹ ਤੇ ਤੁਸੀਂ ਦੇਖੋ ਪੱਤਰਕਾਰਾਂ ਨੂੰ ਸੁੱਟ ਦਿੱਤਾ, ਹੋਰ ਜਿਹੜੇ ਮਨੁੱਖੀ ਅਧਿਕਾਰਾਂ ਦੇ ਬੰਦੇ ਆ ਉਹਨਾਂ ਨੂੰ ਸੁੱਟਤਾ। ਜਿਹੜਾ ਵੀ ਕੋਈ ਆਵਾਜ਼ ਹੱਕ ਸੱਚ ਦੀ ਗੱਲ ਕਰਦਾ, ਜਿਹੜਾ ਸਰਕਾਰਾਂ ਦੇ ਪਿੱਠੂ ਨਹੀਂ ਬਣਦਾ, ਉਹਨੂੰ ਤੇ ਇਸੇ ਤਰੀਕੇ ਨਾਲ ਹੀ ਧੱਕਿਆ ਜਾਂਦਾ, ਜੇਲ੍ਹਾਂ 'ਚ ਸੁੱਟਿਆ ਜਾਂਦਾ, ਉਹ 'ਤੇ ਝੂਠੇ ਪਰਚੇ ਪਾਏ ਜਾਂਦੇ ਆ। ਉਹਨਾਂ ਜੋ ਵੀ ਉਹਨਾਂ ਨੂੰ ਕੋਈ ਉਹਨਾਂ ਦੀ ਆਵਾਜ਼ ਦਬਾਉਣ ਨੂੰ ਆਰਥਿਕ ਤੌਰ 'ਤੇ ਨੁਕਸਾਨ ਪਹੁੰਚਾਇਆ ਜਾ ਸਕਦਾ, ਉਹਨੂੰ ਸਮਾਜਿਕ ਤੌਰ 'ਤੇ ਸਾਰਾ ਕੁਛ ਇਹ ਜੋ ਸਰਕਾਰ ਕਰ ਰਹੀ ਹੈ ਉਹ ਬਹੁਤ ਗਲਤ ਹੈ।
ਤਿਆਰੀਆਂ ਕਿੱਥੋਂ ਦੀਆਂ ਹੈਗੀਆਂ ਨੇ? ਕਿੰਨੇ ਕੁ ਸਿੰਘ ਅੱਜ ਨਾਲ ਤੁਹਾਡੇ ਖੜੇ ਹੋਣਗੇ? ਕਿੰਨੇ ਕੁ ਵੱਡੀ ਤਾਦਾਦ ਵਿੱਚ ਸਿੰਘ ਜੁੜਨਗੇ ਨਾਲ ਅੱਜ?
ਇਹ ਸਿੰਘ ਵੱਡੀ ਤਾਦਾਦ 'ਚ ਜੁੜਨਗੇ, ਪਰ ਫਿਰ ਵੀ ਜਿਹੜੇ ਹੱਕ ਸੱਚ ਦੀ ਗੱਲ ਕਰਦੇ ਆ, ਜਿਹੜੇ ਜਿਨ੍ਹਾਂ ਨੂੰ ਕੋਈ ਦਰਦ ਆ ਕਿ ਜੋ ਸਰਕਾਰ ਕਰ ਰਹੀ ਆ ਉਹਦੇ ਖਿਲਾਫ ਕਰਨ ਵਾਸਤੇ ਉਹ ਆ ਰਹੇ ਲੋਕ, ਜਿੰਨੇ ਵੀ ਆਉਣਗੇ ਉਹ ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅਸੀਂ ਸਾਰੀਆਂ ਧਿਰਾਂ ਨੂੰ ਕਿ ਪੰਜਾਬ ਨਾਲ ਜੋ ਵੱਡੀ ਬੇਇਨਸਾਫੀ ਹੋ ਰਹੀ ਉਹਦੇ ਵਾਸਤੇ ਸਾਰਿਆਂ ਦਾ ਹੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਦਾ ਸਾਥ ਦੇਣ ਦੀ ਲੋੜ ਆ।
ਕੀ ਲੱਗਦਾ ਨਹੀਂ ਸਾਰਿਆਂ ਨੂੰ ਇਕੱਠੇ ਹੋਣ ਦੀ ਇੱਕ ਪਲੇਟਫਾਰਮ ਦੀ ਲੋੜ ਹੈ? ਜੇਕਰ ਅੱਜ ਨਹੀਂ ਇਕੱਠੇ ਹੋਏ ਤੇ ਲੱਗਦਾ ਇਕੱਲੇ ਇਕੱਲੇ ਦੀ ਆਵਾਜ਼ ਜਿਹੜੀ ਉਹ ਦਬਾਈ ਜਾਊਗੀ।
ਇਹ ਤੇ ਮੇਰੇ ਖਿਆਲ ਹੈ ਕਿ ਸਾਰਿਆਂ ਨੂੰ ਸਾਨੂੰ ਸਮਝਣਾ ਚਾਹੀਦਾ ਕਿ ਜੇ ਅਸੀਂ ਇਹ ਗੱਲ ਤੇ ਪੰਜਾਬ ਦੇ ਹੱਕਾਂ ਦੀ ਗੱਲ ਹੋ ਰਹੀ ਹੈ, ਪੰਜਾਬ ਨਾਲ ਧੱਕੇ ਦੀ ਗੱਲ ਹੋ ਰਹੀ ਹੈ, ਪੰਜਾਬ ਦੇ ਲੋਕਾਂ ਦੀ ਜਿਹੜੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਤਾਂ ਉਹਦੇ ਵਾਸਤੇ ਸਾਰਿਆਂ ਦਾ ਫਰਜ਼ ਬਣਦਾ ਕਿ ਉਹ ਇਹ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਕਰਨ।
ਪੰਜਾਬ ਦੀ ਲਾਅ ਐਂਡ ਸਥਿਤੀ ਕਿਸ ਤਰ੍ਹਾਂ ਦੇਖਦੇ ਹੋ? ਜਿਵੇਂ ਨਸ਼ਾ ਜਿਹੜਾ ਵੱਧਦਾ ਜਾ ਰਿਹਾ ਵਾ, ਆਏ ਦਿਨ ਫਿਰੌਤੀਆਂ ਮੰਗੀ ਜਾ ਰਹੀਆਂ, ਆਏ ਦਿਨ ਕਤਲੇਆਮ ਹੋ ਜਾਂਦੇ ਆ, ਆਏ ਦਿਨ ਕਿਤੇ ਗੋਲੀ ਵੱਜ ਜਾਂਦੀ ਹੈ ਕਿਸੇ ਨੂੰ, ਕੀ ਇਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਮੇਰਾ ਖਿਆਲ ਹੈ ਕਿ ਜਿਹੜੀ ਇਹ ਨਸ਼ਿਆਂ ਦਾ, ਫਿਰੌਤੀਆਂ ਦਾ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ, ਲਾਅ ਐਂਡ ਆਰਡਰ, ਦਿਨ ਦਿਹਾੜੇ ਕਤਲ ਹੋ ਰਹੇ ਆ, ਦਿਨ ਦਿਹਾੜੇ ਲੋਕਾਂ ਕੋ ਲੁੱਟਾਂ ਖੋਹਾਂ ਹੋ ਰਹੀਆਂ ਤੇ ਹਰੇਕ ਬੰਦਾ ਬੜੇ ਸਹਿਮ 'ਚ ਜੀ ਰਿਹਾ, ਤੇ ਇਹ ਉਹਦੇ ਵਾਸਤੇ ਮੇਰੇ ਖਿਆਲ ਇਸ ਅੱਗ ਨੂੰ ਬੁਝਾਉਣ ਵਾਸਤੇ ਅੰਮ੍ਰਿਤਪਾਲ ਨੇ ਗੱਲ ਕਰਨੀ, ਇਸ ਅੱਗ ਨੂੰ ਕੰਟਰੋਲ ਕਰਨ ਵਾਸਤੇ, ਨਸ਼ਿਆਂ 'ਚੋਂ ਨੌਜਵਾਨੀ ਨੂੰ ਕੱਢਣ ਵਾਸਤੇ ਜਾਂ ਇਹ ਨਸ਼ਿਆਂ ਦਾ ਵਪਾਰ ਦੇ ਵਿਰੋਧ 'ਚ ਉਹਨਾਂ ਨੇ ਉੱਥੇ ਪਾਰਲੀਮੈਂਟ 'ਚ ਵੀ ਜਦੋਂ ਗੱਲ ਕਰਨੀ ਹੈ ਤੇ ਉਹ ਇਸ ਚੀਜ਼ ਨੂੰ ਰੋਕਿਆ ਜਾ ਰਿਹਾ ਕਿ ਇਹ ਨਸ਼ੇ, ਇਹ ਜੋ ਅਸੀਂ ਇੱਥੇ ਲੋਕਾਂ ਨੂੰ ਲੁੱਟਣ ਕੁੱਟਣ ਜਾਂ ਲੋਕਾਂ ਨੂੰ ਨਸ਼ਿਆਂ 'ਚ ਨੌਜਵਾਨੀ ਨੂੰ ਮਾਰ ਕੇ ਉਤੋਂ ਪੈਸਾ ਕਮਾ ਰਹੇ ਆ, ਉਹ 'ਚ ਰੋਕ ਲੱਗੂਗੀ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਸਾਰੀਆਂ ਚੀਜ਼ਾਂ ਰੋਕਿਆ, ਉਹਨਾਂ ਨੂੰ ਨਾ ਆਉਣ ਦੇਣ ਦਾ ਜਿਹੜਾ ਇਹਨਾਂ ਨੇ ਇੱਕ ਧਾਰੀ ਹੋਈ ਆ, ਮੇਰੇ ਖਿਆਲ ਇਹ ਬਹੁਤ ਮਾੜੀ ਗੱਲ ਹੈ ਪੰਜਾਬ ਜੀ।
ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਬਾਪੂ ਤਰਸੇਮ ਸਿੰਘ ਨਾਲ ਗੱਲਬਾਤ ਕੀਤੀ ਆ ਅਤੇ ਉਹਨਾਂ ਕਿਹਾ ਵੀ ਸਾਨੂੰ ਇਕੱਠੇ ਹੋਣ ਦੀ ਲੋੜ ਆ। ਇਸ ਕਰਕੇ ਜੇਕਰ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ, ਜੇਕਰ ਅਸੀਂ ਆਪਣੇ ਹੱਕ ਦੀ ਆਵਾਜ਼ ਦੀ ਗੱਲ ਕਰਨੀ ਹੈ ਤੇ ਸਾਨੂੰ ਇਕੱਠੇ ਹੋਣ ਦੀ ਲੋੜ ਆ।
ਸੰਵਿਧਾਨ ਨੂੰ ਦੋ ਤਰ੍ਹਾਂ ਵਰਤਿਆ ਜਾਂਦਾ, ਇੱਕ ਉਹ ਸਰਸੇ ਸਾਧ ਦਾ ਚੋਰ ਆ, ਬਲਾਤਕਾਰੀ, ਉਹਨੂੰ ਤੀਜੇ ਦਿਨ ਪੈਰੋਲ ਦਿੰਦੇ। ਇੱਕ ਸਾਡੇ ਸਿੰਘ ਨੇ ਆ ਕੇ 5 ਮਿੰਟ ਉੱਥੇ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ ਆ, ਸਿੱਖਾਂ ਦੀ ਗੱਲ ਕਰਨੀ ਆ, ਖਡੂਰ ਸਾਹਿਬ ਦੇ ਹਲਕੇ ਦੀ ਗੱਲ ਕਰਨੀ ਆ, ਉਹਨੂੰ ਤੁਸੀਂ ਬੋਲਣ ਨਹੀਂ ਦਿੱਤਾ ਜਾਂਦਾ।
ਗੱਲ ਦਿੱਲੀ ਕਰਨੀ ਹੈ ਤੇ ਪੰਜਾਬ ਨੂੰ ਕਾਹਦਾ ਡਰ ਪੈ ਗਿਆ ਇਹਨਾਂ ਨੂੰ?
ਵੇਖੋ ਜੀ, ਪੰਜਾਬ ਨੂੰ ਗੱਲ ਇਹ ਹੈ ਕਿ ਇੱਕ ਸਿੱਖ ਦੀ ਆਵਾਜ਼ ਬਾਹਰ ਨਹੀਂ ਆਉਂਦਣੀ। ਗੱਲ ਪੰਜਾਬ ਦੀ ਜਾਂ ਦਿੱਲੀ ਦੀ ਨਹੀਂ ਆ, ਗੱਲ ਕਿ ਸਿੱਖ ਦੀ ਆਵਾਜ਼ ਬਾਹਰ ਨਹੀਂ ਆਉਂਦਣੀ ਇਹਨਾਂ।
ਪਰ ਕੇਂਦਰ ਨੂੰ ਲੱਗਦਾ ਕਿ ਪੰਜਾਬੀ ਰਸ ਨਹੀਂ ਆਉਂਦੇ ਪਏ ਜੀ?
ਭਾਈ, ਪੰਜਾਬੀ ਤੋਂ ਉਹਨਾਂ ਨੂੰ 47 ਤੋਂ ਬਾਅਦ ਨਹੀਂ ਰਾਸ ਆਏ। ਜੇ 47 ਤੋਂ ਬਾਅਦ ਰਾਸ ਹੋਏ ਤੇ ਜਰਾਇਮ ਪੇਸ਼ਾ ਕੌਮ ਕਿਉਂ ਕਹਿੰਦੇ? ਪਰ ਸਾਨੂੰ ਸਭ ਤੋਂ ਮਾੜੀ ਗੱਲ, ਸਾਡੇ ਲਈ ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਸਰਕਾਰਾਂ ਵਾ, ਜਿਨ੍ਹਾਂ ਸਿਰਾਂ ਤੇ ਦਸਤਾਰਾਂ ਸਜਾਈਆਂ, ਪੱਗਾਂ ਸਜਾਈਆਂ, ਉਹੀ ਸਾਡੇ ਤੇ ਜ਼ੁਲਮ ਕਰਨ ਡੀਆਂ।
ਹੁਣ ਦੇਖਣਾ ਹੋਵੇਗਾ ਸਰਕਾਰਾਂ ਦੇ ਖਿਲਾਫ ਇਹਦੇ ਹੱਕ 'ਚ ਕੀ ਉਤਰਦੀਆਂ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।